ਤੁਸੀਂ ਇਹ ਬੰਦਾ ਸੁਣਿਆ, ਇਹ ਗੋਗੀ ਹੈ ਜੀ ਲੁਧਿਆਣੇ ਤੋਂ MLA। ਪਹਿਲੀ ਗੱਲ ਤਾਂ ਇੱਕ ਤਾਂ ਇਹਨਾਂ ਦੀ ਜਿਹੜੀ ਪੋਲ ਖੁੱਲ੍ਹਣੀ ਸ਼ੁਰੂ ਹੋ ਗਈ, ਆਪਦੇ ਧੜਾ ਧੜ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨੀਂਹ ਪੱਥਰ ਢਾਉਣ ਲੱਗ ਗਏ। ਇਹ ਆਪ ਹੀ ਤਸਲੀਮ ਕਰ ਗਏ, ਮੰਨ ਗਏ ਕਿ ਸਾਡੀ ਸਰਕਾਰ ਬੇਕਾਰ ਆ। ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੇਅਰੀਆਂ 'ਚ ਜਾਣਾ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ, ਆਪਣੇ ਹੈਲਮਟ ਪਾ ਕੇ ਜਾਇਓ। ਤੁਸੀਂ ਜਾਵੋਗੇ ਆਪਣੀਆਂ ਲੱਤਾਂ ਤੇ, ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਓਗੇ। ਤੁਹਾਡੇ ਸਿਰ ਪਾੜੇ ਜਾ ਸਕਦੇ, ਤੁਹਾਡੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ। ਸ਼ਰੇਆਮ ਇਹ ਬੰਦਾ ਗੋਗੀ MLA ਆਪਣੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ, ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ। ਗੋਗੀ ਸਿਆਂ, ਪੱਪੀ ਸਿਆਂ, ਬੱਗਾ ਸਿਆਂ, ਇਹ MLA ਤਿੰਨੇ ਲੁਧਿਆਣੇ ਦੇ। ਨੀਂਹ ਪੱਥਰਾਂ ਨਾਲ ਨਹੀਂ ਗੱਲ ਬਣਨੀ। ਪੱਟਣੀਆਂ ਉਹ ਪਾਈਪਾਂ ਪੱਟੋ, ਪੱਟਣੀਆਂ ਉਹ ਫੈਕਟਰੀਆਂ ਪੱਟੋ ਡਾਈਂਗ, ਜਿਹੜੀਆਂ ਯੂਰੇਨੀਅਮ ਪਾ ਕੇ ਸਾਨੂੰ ਮਾਰ ਰਹੀਆਂ। ਇਹ ਡਰਾਮੇ ਨਾ ਕਰੋ, ਡਰਾਮਿਆਂ ਨਾਲ ਨਹੀਂ ਗੱਲ ਬਣਨੀ।
ਲੁਧਿਆਣਾ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਆਪਣੇ ਨਾਮ ਦਾ ਲੱਗਿਆ ਹੋਇਆ ਨੀਂਹ ਪੱਥਰ ਬੁੱਢਾ ਦਰਿਆ ਤੋਂ ਤੋੜ ਦਿੱਤਾ ਹੈ। ਗੋਗੀ ਨੇ ਕਿਹਾ ਹੈ ਕਿ ਨਗਰ ਨਿਗਮ ਦੇ ਅਧਿਕਾਰੀ ਜ਼ਮੀਨੀ ਪੱਧਰ ਤੇ ਬਿਲਕੁਲ ਵੀ ਕੰਮ ਨਹੀਂ ਕਰ ਰਹੇ। ਅਧਿਕਾਰੀ ਵਿਧਾਇਕਾਂ ਦੀ ਗੱਲ ਨਹੀਂ ਸੁਣਦੇ, ਜਿਸ ਕਾਰਨ ਬੁੱਢਾ ਦਰਿਆ ਦਾ ਕੰਮ ਨਹੀਂ ਹੋ ਰਿਹਾ। ਉਧਰ ਆਪ ਵਿਧਾਇਕ ਦੀ ਇਸ ਕਾਰਵਾਈ ਨੂੰ ਸਮਾਜ ਸੇਵੀ ਲੱਖਾ ਸਿਧਾਣਾ ਨੇ ਡਰਾਮੇਬਾਜ਼ੀ ਕਰਾਰ ਦਿੱਤਾ ਹੈ। ਲੱਖਾ ਸਿਧਾਣਾ ਮੁਤਾਬਕ ਭਲਕੇ ਬੁੱਢੇ ਨਾਲੇ ਨੂੰ ਲੈ ਕੇ ਲੁਧਿਆਣਾ 'ਚ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿਸ ਕਾਰਨ ਆਪ ਵਿਧਾਇਕ ਵੱਲੋਂ ਜਾਣਬੁੱਝ ਕੇ ਇਹ ਸਭ ਪਰਪੰਚ ਰਚਿਆ ਗਿਆ ਹੈ।
ਤੁਸੀਂ ਇਹ ਬੰਦਾ ਸੁਣਿਆ, ਇਹ ਗੋਗੀ ਹੈ ਜੀ ਲੁਧਿਆਣੇ ਤੋਂ MLA। ਪਹਿਲੀ ਗੱਲ ਤਾਂ ਇੱਕ ਤਾਂ ਇਹਨਾਂ ਦੀ ਜਿਹੜੀ ਪੋਲ ਖੁੱਲ੍ਹਣੀ ਸ਼ੁਰੂ ਹੋ ਗਈ, ਆਪਦੇ ਧੜਾ ਧੜ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨੀਂਹ ਪੱਥਰ ਢਾਉਣ ਲੱਗ ਗਏ। ਇਹ ਆਪ ਹੀ ਤਸਲੀਮ ਕਰ ਗਏ, ਮੰਨ ਗਏ ਕਿ ਸਾਡੀ ਸਰਕਾਰ ਬੇਕਾਰ ਆ। ਅਸੀਂ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਹਾਂ ਹਰ ਫਰੰਟ ਦੇ ਉੱਤੇ। ਚਿੱਟਿਆਂ ਦਾ ਮਸਲਾ ਹੋਵੇ, ਬੇਰੁਜ਼ਗਾਰੀ ਦਾ ਮਸਲਾ ਹੋਵੇ, ਪ੍ਰਵਾਸ ਦਾ ਮਸਲਾ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਹਰ ਮਸਲੇ ਤੇ ਇਹ ਚੁਟਕਲੇਬਾਜ਼ਾਂ ਦੀ, ਡਰਾਮੇਬਾਜ਼ਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਪਹਿਲੀ ਗੱਲ ਤਾਂ ਮੰਨ ਗਏ ਇਹ ਆਪ ਨੀਂਹ ਪੱਥਰ, ਗੋਗੀ ਲੁਧਿਆਣੇ ਤੋਂ MLA ਆਹ ਜਿਹੜਾ, ਇਹ ਖੁਦ ਆਪਣੇ ਨੀਂਹ ਪੱਥਰ ਇਹਨਾਂ ਦੇ ਮੁੱਖ ਮੰਤਰੀ ਦੇ ਰੱਖੇ ਹੋਏ ਢਾਹ ਰਿਹਾ ਕਿ ਅਸੀਂ ਫੇਲ ਆ। ਦੂਜੀ ਗੱਲ, ਇਹ ਆਪਦੀ ਜ਼ਬਾਨੀ ਖੁਦ ਮੰਨ ਰਿਹਾ ਕਿ ਆਹ ਜਿਹੜਾ ਬੁੱਢਾ ਦਰਿਆ, ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ, ਜਵਾਕ ਅਪਾਹਜ ਪੈਦਾ ਹੋ ਰਹੇ ਨੇ, ਲੋਕਾਂ ਨੂੰ ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ, ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ। ਇਹ ਖੁਦ ਆਪਦੇ ਮੂੰਹੋਂ ਆਪਦੀ ਜ਼ਬਾਨੀ ਤੁਸੀਂ ਸੁਣਿਆ ਹੋਣਾ, ਅੱਜ ਇਹ ਮੰਨਿਆ ਕਿ ਬੁੱਢਾ ਦਰਿਆ ਲੋਕਾਂ ਨੂੰ 30-35 ਸਾਲ ਤੋਂ ਜ਼ਹਿਰ ਨਾਲ ਮਾਰ ਰਿਹਾ।
ਇਹ ਮੰਨ ਗਿਆ ਬੰਦਾ, ਇਹਦਾ ਸਾਫ਼ ਹੋ ਗਈ ਗੱਲ ਵੀ ਆਪ ਵੀ ਮੰਨੇ ਖੜੇ ਆ। ਪਰ ਅਗਲੀ ਜਿਹੜੀ ਗੱਲ ਆ, ਇਹ ਚਲਾਕੀ ਕਿਹੜੀ ਗੱਲ ਤੇ ਕਰ ਰਿਹਾ? ਇਹ ਉਹ ਗੋਗੀ ਆ, ਸ਼ਾਇਦ ਤੁਸੀਂ ਇਹਦੀ ਵੀਡੀਓ ਦੇਖੀ ਹੋਣੀ ਆ, ਪਿੱਛੇ ਜੇ ਬੜੀ ਮਸ਼ਹੂਰ ਹੋਈ ਸੀਗੀ। ਸਾਰੇ ਡੈਰੀਆਂ ਵਾਲੇ ਖੜੇ ਸੀਗੇ, ਜਿਹੜੀਆਂ ਹਜ਼ਾਰਾਂ ਡੈਰੀਆਂ ਨੇ, ਕੱਲੀਆਂ ਡਾਈਂਗ ਫੈਕਟਰੀਆਂ ਨਹੀਂ ਗੰਦ ਪਾਉਂਦੀਆਂ ਉੱਥੇ, ਜਿਹੜੀਆਂ ਹਜ਼ਾਰਾਂ ਡੈਰੀਆਂ ਨੇ, ਜਿਹੜਾ ਪਸ਼ੂਆਂ ਦਾ ਗੋਹਾ ਤੇ ਮੂਤ ਤੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਦੀ ਗੰਦਗੀ ਤੇ 30-35 ਲੱਖ ਦੀ ਆਬਾਦੀ ਦੀ ਜਿਹੜੀ ਜਿੰਨਾ ਟੱਟੀ ਪਿਸ਼ਾਬ ਆ, ਉਹ ਸਾਰਾ ਆ ਰਿਹਾ ਸਤਲੁਜ ਬੁੱਢੇ ਦਰਿਆ ਰਾਹੀਂ। ਇਹ ਬੰਦਾ ਪਿੱਛੇ ਜਿਹੇ ਇਹਦੀ ਵੀਡੀਓ ਵਾਇਰਲ ਹੋਈ ਸੀ, ਸਾਰੇ ਡੈਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ 'ਚ ਜਾਣਾ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ, ਆਪਣੇ ਹੈਲਮਟ ਪਾ ਕੇ ਜਾਇਓ। ਤੁਸੀਂ ਜਾਵੋਗੇ ਆਪਣੀਆਂ ਲੱਤਾਂ ਤੇ, ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਓਗੇ। ਤੁਹਾਡੇ ਸਿਰ ਪਾੜੇ ਜਾ ਸਕਦੇ, ਤੁਹਾਡੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ। ਸ਼ਰੇਆਮ ਇਹ ਬੰਦਾ ਗੋਗੀ MLA ਆਪਣੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ। ਅਗਲੀ ਗੱਲ ਜਿਹੜੀ ਸਭ ਤੋਂ ਸਮਝਣ ਵਾਲੀ ਗੱਲ ਆ, ਇਹ ਇੱਕ ਹੋਰ ਗੱਲ ਕਰ ਰਿਹਾ ਕਿ 650 ਕਰੋੜ ਦਾ ਘਪਲਾ ਹੋਇਆ, 650 ਕਰੋੜ ਦਾ ਘਪਲਾ ਹੋਇਆ, 650 ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ, ਤੁਸੀਂ ਫੇਲ ਹੋ ਬੁਰੀ ਤਰ੍ਹਾਂ। ਕਿਹਨੇ ਕੀਤਾ, ਕਿਹੜੇ ਬੰਦੇ ਆ? 3 ਸਾਲ ਹੋ ਗਏ ਤੁਹਾਨੂੰ, ਤੁਹਾਡੀ ਸਰਕਾਰ ਆਈ ਨੂੰ, ਤੁਹਾਡੇ ਕੋਲੋਂ 650 ਕਰੋੜ ਦਾ ਹੱਲ ਹੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ 650 ਕਰੋੜ ਖਾਧਾ। ਇੱਥੋਂ ਇਹ ਆਪਦੀ ਜਿਹੜੀ ਇਹ ਸਾਰੀ ਇਹਦੀ ਪੋਲ ਆ ਖੁੱਲ ਰਹੀ ਆ ਸਰਕਾਰ ਦੀ, ਆਪਦੀ ਜਿਹੜੀ ਇਹਨਾਂ ਦੀ ਕਮਜ਼ੋਰੀ ਆ ਉਹ ਸਾਹਮਣੇ ਆ ਰਹੀ ਆ ਸਾਡੇ। ਅਗਲੀ ਗੱਲ, ਇਹ ਕਿੱਡੀ ਚਲਾਕੀ ਵਰਤ ਰਿਹਾ। ਚਲਾਕੀ ਇਹ ਕੀ ਵਰਤ ਰਿਹਾ? ਇਹ ਕਿਤੇ ਵੀ ਡਾਈਂਗ ਫੈਕਟਰੀਆਂ ਦਾ ਨਾਂ ਨਹੀਂ ਲੈ ਰਿਹਾ। ਜਿਹੜੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ, ਜਿਹੜੀਆਂ ਯੂਰੇਨੀਅਮ ਪਾ ਰਹੀਆਂ ਨੇ ਪਾਣੀ 'ਚ, ਜਿਹੜਾ ਕੈਮੀਕਲ ਪਾ ਰਹੀਆਂ ਨੇ ਪਾਣੀ 'ਚ, ਜਿਹਦਾ ਕੋਈ ਇਲਾਜ ਹੀ ਹੈ ਨਹੀਂ, ਕੋਈ ਹੱਲ ਹੀ ਹੈ ਨਹੀਂ। ਪੂਰੀ ਦੁਨੀਆ ਦੇ ਵਿੱਚ ਬੈਨ ਹੈ, ਭਾਰਤ ਦੇ ਵਿੱਚ ਬੈਨ ਹੈ, ਪੰਜਾਬ ਦੇ ਵਿੱਚ ਪਿਛਲੇ 30-35 ਸਾਲ ਤੋਂ ਹਜ਼ਾਰਾਂ ਉਹ ਡਾਈਂਗ ਫੈਕਟਰੀ ਜਿਹੜੀ ਸਾਨੂੰ ਲਗਾਤਾਰ ਉੱਨ ਰੰਗਣ ਵਾਲੀ ਮਾਰ ਰਹੀ ਹੈ। ਸਾਰੀਆਂ ਸਰਕਾਰਾਂ ਨੇ, ਸਾਰੇ ਲੀਡਰਾਂ ਨੇ, ਇੱਥੋਂ ਦੇ ਆਸ਼ੂ ਵਰਗਿਆਂ ਨੇ, ਆ ਹੁਣ ਇਹ ਆ ਗਏ, ਆ ਬਿੱਟੂ ਵਰਗੇ, ਤੇ ਇੱਥੇ ਆ ਹੁਣ ਰਾਜੇ ਵੜਿੰਗ ਵਰਗੇ, ਮੋਟਾ ਰੁਪਈਆ ਚੜ੍ਹਾਵਾ, ਅਰਬਾਂ ਕਰੋੜਾਂ ਦੀ ਜਿਹੜਾ ਗਿਣਤੀ ਚੜ੍ਹਦਾ, ਇਹਨਾਂ ਕੋਲ ਰੁਪਈਆ ਚੜ੍ਹਦਾ, ਉਹਦਾ ਕਰਕੇ ਇਹਨਾਂ ਦਾ ਮੂੰਹ ਕਦੇ ਵੀ ਨਹੀਂ ਖੁੱਲਦਾ। ਇਸੇ ਕਰਕੇ ਰਾਜਾ ਵੜਿੰਗ ਡਾਈਂਗਾਂ ਫੈਕਟਰੀਆਂ ਦੇ ਹੱਕ 'ਚ ਪਾਰਲੀਮੈਂਟ 'ਚ ਬੋਲਦਾ। ਆਸ਼ੂ ਵਰਗਿਆਂ ਦਾ ਮੂੰਹ ਬੰਦ ਰਹਿੰਦਾ ਕਾਂਗਰਸ ਵੇਲੇ, ਬਾਦਲਾਂ ਵੇਲੇ ਉਹਨਾਂ ਦੇ ਲੀਡਰਾਂ ਦਾ ਮੂੰਹ ਬੰਦ ਰਹਿੰਦਾ, ਅੱਜ ਇਹਨਾਂ ਦਾ ਮੂੰਹ ਵੀ ਖੁੱਲ ਨਹੀਂ ਰਿਹਾ, ਕਿਸੇ ਡਾਈਂਗ ਦੇ ਖਿਲਾਫ ਨਹੀਂ ਜਾਂਦੇ।
ਲੱਖਾ ਸਿਧਾਣਾ ਨੇ ਇਲਜ਼ਾਮ ਲਗਾਇਆ ਕਿ ਇੱਕ ਪਾਸੇ ਲੁਧਿਆਣਾ ਦੀਆਂ ਡਾਈਂਗ ਫੈਕਟਰੀਆਂ ਬੁੱਢੇ ਦਰਿਆ ਵਿੱਚ ਖਤਰਨਾਕ ਕੈਮੀਕਲ ਮਿਲਾ ਰਹੀਆਂ ਨੇ ਅਤੇ ਦੂਜੇ ਪਾਸੇ ਆਪ ਵਿਧਾਇਕ ਫੈਕਟਰੀਆਂ ਬੰਦ ਕਰਵਾਉਣ ਦੀ ਬਜਾਏ ਸਿਰਫ ਨੀਂਹ ਪੱਥਰਾਂ ਉੱਤੇ ਹਥੌੜਾ ਚਲਾ ਕੇ ਡੰਗ ਟਪਾ ਰਹੇ ਨੇ। ਸਿਧਾਣਾ ਮੁਤਾਬਕ ਪਾਣੀਆਂ ਦੀ ਜੰਗ ਲਈ ਭਲਕੇ ਲੁਧਿਆਣਾ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿੱਥੇ ਉਹਨਾਂ ਪੰਜਾਬੀਆਂ ਨੂੰ ਵੱਡੀ ਗਿਣਤੀ 'ਚ ਪਹੁੰਚਣ ਦੀ ਅਪੀਲ ਵੀ ਕੀਤੀ।
ਪਰ ਇਹ ਬੜੀ ਚਲਾਕੀ ਨਾਲ ਇਹ ਵੀ ਗੱਲ ਕਰ ਰਿਹਾ ਘੁਮਾ ਕੇ, ਉਹ ਗੱਲ ਨਹੀਂ ਕਰਦੇ ਵੀ ਲੋਕਾਂ ਨੂੰ ਕੈਂਸਰ ਹੋ ਰਿਹਾ।
ਮੈਂ ਗਿਆ ਪਿੰਡਾਂ 'ਚ, ਮੁਕਤਸਰ ਦਿਆਂ 'ਚ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਹੋਰ ਫਾਜ਼ਿਲਕਿਆਂ ਦੇ ਪਿੰਡਾਂ 'ਚ, ਅੱਧੋਂ ਜ਼ਿਆਦੇ ਪਿੰਡ ਨੂੰ ਤਾਂ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ ਪਿੰਡਾਂ 'ਚ। ਅੱਜ ਇਹਨਾਂ ਦੇ ਪਾਣੀ ਦੇ ਲਏ ਗਏ ਸੈਂਪਲ ਵੀ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ। ਇੱਥੋਂ ਗੱਲ ਸਾਬਤ ਹੋ ਰਹੀ ਹੈ ਕਿ ਲਗਾਤਾਰ ਭਰਾਵੋ ਇਹ ਜਿਹੜਾ ਕੰਮ ਹੋ ਰਿਹਾ, ਜਿਹੜੀ ਜ਼ਹਿਰ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਉਹਦੇ ਉੱਤੇ ਹੁਣ ਇਹ ਡਰਾਮੇਬਾਜ਼ੀਆਂ ਸ਼ੁਰੂ ਹੋ ਗਈਆਂ ਗੋਗੀ ਵਰਗਿਆਂ ਵੱਲੋਂ ਵੀ ਕੱਲ੍ਹ ਨੂੰ ਲੋਕਾਂ ਦਾ ਭਾਰੀ ਇਕੱਠ ਹੋ ਰਿਹਾ, ਉਦੋਂ ਪਹਿਲਾਂ ਕੋਈ ਨਾ ਕੋਈ ਖੇਡ ਖੇਡੀ ਜਾਵੇ। ਇਹ ਵੀ ਇਹਨਾਂ ਦੇ ਮੁੱਖ ਮੰਤਰੀ ਦੀ ਕੋਈ ਚਾਲ, ਕੋਈ ਸਾਜ਼ਿਸ਼ ਹੈ। ਉੱਪਰੋਂ ਕੋਈ ਸੁਨੇਹਾ ਆਇਆ ਹੋਣਾ ਗੋਗੀ ਨੂੰ ਵੀ ਤੂੰ ਲੈ ਜਾ JCB ਤੇ ਆਪਣਾ ਨੀਂਹ ਪੱਥਰ ਪੱਟ ਦੇ, ਵੀ ਦੇਖੋ ਇਹ ਤਾਂ ਆਪਣੇ ਨੀਂਹ ਪੱਥਰ ਪੱਟਣ ਲੱਗ ਗਏ ਸੀ। ਕਿੰਨੇ ਨੀਂਹ ਪੱਥਰ ਨਹੀਂ ਗੋਗੀ ਸਿਆਂ, ਗੋਗੀ ਸਿਆਂ, ਪੱਪੀ ਸਿਆਂ, ਬੱਗਾ ਸਿਆਂ, ਇਹ MLA ਤਿੰਨੇ ਲੁਧਿਆਣੇ ਦੇ। ਨੀਂਹ ਪੱਥਰਾਂ ਨਾਲ ਨਹੀਂ ਗੱਲ ਬਣਨੀ। ਪੱਟਣੀਆਂ ਉਹ ਪਾਈਪਾਂ ਪੱਟੋ, ਪੱਟਣੀਆਂ ਉਹ ਫੈਕਟਰੀਆਂ ਪੱਟੋ ਡਾਈਂਗ, ਜਿਹੜੀਆਂ ਯੂਰੇਨੀਅਮ ਪਾ ਕੇ ਸਾਨੂੰ ਮਾਰ ਰਹੀਆਂ। ਇਹ ਡਰਾਮੇ ਨਾ ਕਰੋ, ਡਰਾਮੇ ਨਾਲ ਨਹੀਂ ਗੱਲ ਬਣਨੀ। ਇਹ ਬਹੁਤ ਹੋ ਗਏ ਡਰਾਮੇ। ਇਹ ਡਰਾਮੇ ਤਾਂ ਤੁਹਾਡੇ ਇਕੱਲਾ ਮੁੱਖ ਮੰਤਰੀ ਕਰ ਲਏ, ਉਨੇ ਹੀ ਬਹੁਤ ਆ, ਉਹਦੇ ਕੋਲ ਹੀ ਵਾਧੂ ਇਹੋ ਜਿਹੇ ਡਰਾਮੇ ਤਾਂ। ਉਹੀ ਉਸੇ ਡਰਾਮੇ ਨਹੀਂ ਲੋਕ ਸੂਤ ਆ ਰਹੇ। ਸੋ ਇਸ ਕਰਕੇ ਆਹ ਸਾਰਾ ਡਰਾਮੇਬਾਜ਼ੀ ਤੁਹਾਨੂੰ ਮੈਂ ਦਿਖਾਤਾ। ਅੱਜ ਇਹਨਾਂ ਦੇ ਸਰਕਾਰੀ ਤੌਰ ਤੇ ਅਧਿਕਾਰੀਆਂ ਨੇ ਮੰਨ ਲਿਆ ਕਿ ਮੁਕਤਸਰ ਜ਼ਿਲ੍ਹੇ ਦੇ ਪਾਣੀ ਦੇ ਸੈਂਪਲ ਬੁਰੀ ਤਰ੍ਹਾਂ, ਇਕੱਲਾ ਮੁਕਤਸਰ ਨਹੀਂ, ਪੂਰੇ ਪੰਜਾਬ ਦਾ ਪਾਣੀ ਬਰਬਾਦ ਹੋ ਰਿਹਾ ਭਰਾਵੋ। ਧਰਤੀ ਹੇਠਾਂ ਵੀ ਇਹ ਬੋਰ ਕਰਕੇ ਜ਼ਹਿਰਾਂ ਪਾਈ ਜਾਂਦੇ ਨੇ। ਲੱਖਾਂ ਨਹੀਂ, ਕਰੋੜਾਂ ਨਹੀਂ, ਅਰਬਾਂ ਲੀਟਰ ਪਾਣੀ ਫੈਕਟਰੀਆਂ ਧਰਤੀ ਹੇਠੋਂ ਕੱਢ ਵੀ ਰਹੀਆਂ ਨੇ ਰੋਜ਼। ਬੋਰ ਆ ਬਹੁਤ ਵੱਡੇ ਵੱਡੇ, ਇੱਕ ਫੈਕਟਰੀ 'ਚ ਕਈ ਕਈ ਬੋਰ ਆ, ਤੇ ਉਹ ਪਾਣੀ ਜ਼ਹਿਰ ਬਣਾ ਕੇ, ਉਹ ਪਾਣੀ ਨੂੰ ਉੱਨ ਰੰਗ ਕੇ ਉਹਦੇ 'ਚ ਕੈਮੀਕਲ ਮਿਲਾ ਕੇ ਧਰਤੀ ਹੇਠਾਂ ਪਾ ਵੀ ਰਹੀਆਂ ਨੇ ਤੇ ਦਰਿਆਵਾਂ 'ਚ ਵੀ ਪਾ ਰਹੀਆਂ ਨੇ, ਜਿਹਦੇ ਕਰਕੇ ਆਹ ਹਾਲਾਤ ਪੰਜਾਬ ਦੇ ਅੱਜ ਹਰ ਘਰ ਦੇ ਵਿੱਚ ਕੈਂਸਰ, ਕਾਲਾ ਪੀਲੀਆ ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਚਮੜੀ ਤੇ ਹੱਡੀਆਂ ਦੀਆਂ ਜਿਹੜੀਆਂ ਬਿਮਾਰੀਆਂ ਉਹ ਘਰਾਂ 'ਚ ਵੜ ਚੁੱਕੀਆਂ। ਸੋ ਹੁਣ ਸਮਝਣ ਦੀ ਲੋੜ ਆ ਬਾਈ। ਹੁਣ ਤਾਂ ਗੱਲਾਂ ਤੁਹਾਡੇ ਸਾਹਮਣੇ ਆ ਗਈਆਂ ਯਾਰ, ਹੁਣ ਤਾਂ ਆਪ ਮੰਨਣ ਲੱਗ ਗਏ ਕਿ ਇਹ ਲੋਕ ਮਰੀ ਜਾਂਦੇ ਆ ਪਾਣੀ ਪੀ ਕੇ। ਜੇ ਹੁਣ ਵੀ ਨਾ ਆਪਾਂ ਉੱਠੇ ਤਾਂ ਫਿਰ ਲੱਖ ਦੀ ਲਾਹਨਤ ਹੈ, ਫਿਰ ਘਰਾਂ 'ਚ ਬੈਠੇ ਕੋਈ ਗੱਲ ਨਹੀਂ। ਮੈਂ ਤਾਂ ਉਹੀ ਕਹਿੰਦਾ ਹੁੰਦਾ ਕਿ ਉਡੀਕੋ ਮੌਤ ਨੂੰ, ਜਿੱਦੇ ਮੌਤ ਆਈ ਉਹਦੇ ਗਲ ਨਾਲ ਲਾ ਕੇ ਮਰ ਜਾਓ, ਤੁਰ ਜਾਓ ਦੁਨੀਆ ਤੋਂ, ਜੇ ਤੁਸੀਂ ਆਹੀ ਕੁਛ ਸੋਚੀ ਜਾਣਾ। ਇਸ ਕਰਕੇ ਕੱਲ੍ਹ ਨੂੰ ਸਮਾਂ 10 ਵਜੇ ਹੈ, ਵੇਰਕਾ ਪਲਾਂਟ ਲੁਧਿਆਣੇ ਨਹਿਰ ਦੇ ਪੁਲ ਦੇ ਉੱਤੇ, ਸੜਕ ਦੇ ਉੱਤੇ ਬਣੇ ਪੁਲ ਦੇ ਥੱਲੇ, ਜਿਹੜੀ ਸੜਕ ਤੇ ਪੁਲ ਬਣਿਆ ਪਹਿਲਾਂ, ਜਦੋਂ ਆਪਾਂ ਮੁੱਲਾਂਪੁਰ ਤੋਂ ਜਾਂਦੇ ਹਾਂ, ਉਹ ਪੁਲ ਨਹੀਂ ਚੜ੍ਹਨਾ, ਵੱਡਾ ਜਿਹੜਾ ਲੰਮਾ ਪੁਲ ਹੈ, ਲੰਮੇ ਪੁਲ ਦੇ ਥੱਲੇ 10 ਵਜੇ ਆਪਣਾ ਇਕੱਠ ਹੈ ਤੇ ਉੱਥੋਂ ਆਪਣਾ ਮਾਰਚ ਹੈ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ। ਤੇ ਮੈਂ ਇੱਕ ਅਪੀਲ ਹੋਰ ਕਰਦਾ, ਕੱਲ੍ਹ ਨੂੰ ਜਿਹੜੇ ਸੱਜਣ ਉੱਥੇ ਆਉਣਗੇ, ਇੱਕ ਵਾਰੀ ਉੱਥੇ ਬਲੀਪੁਰ ਜਾ ਕੇ ਤੇ ਜਿੱਥੇ ਬੁੱਢਾ ਦਰਿਆ ਪੈਂਦਾ ਉਹ ਦੇਖ ਕੇ ਆਇਓ ਮੰਜ਼ਰ, ਉਹ ਮੌਤ ਦੇਖਿਓ ਕਿਵੇਂ ਤੁਹਾਨੂੰ ਮੌਤ ਵੰਡ ਰਹੇ ਆ ਉੱਥੇ। ਆਓ ਯਾਰ, ਬਹੁਤ ਹੁਣ ਆਪਾਂ ਸਹਿਣ ਕਰ ਲਿਆ, ਬਹੁਤ ਸਾਡੀਆਂ ਜ਼ਿੰਦਗੀਆਂ ਗਮਾ ਲਈਆਂ, ਜਵਾਕ ਆਪਾਂ ਗਮਾ ਰਹੇ ਹਾਂ ਯਾਰ। ਝੱਲਿਆ ਨਹੀਂ ਜਾਂਦਾ ਲੋਕਾਂ ਦਾ ਦੁੱਖ, ਜਦੋਂ ਸਾਲ ਸਾਲ ਦੇ ਜਵਾਕ ਜਿਨ੍ਹਾਂ ਨੂੰ ਯਾਰ ਆ ਤੇਜਾ ਰੋਹਿਲਾ, ਧਰਾਂਗ ਵਾਲਾ, ਆਹ ਕਿੰਨੇ ਪਿੰਡਾਂ 'ਚ ਯਾਰ ਲੋਕਾਂ ਦੇ ਜਵਾਕ, ਜੰਮਦੇ ਜਵਾਕਾਂ ਨੂੰ ਯਾਰ ਕੈਂਸਰ ਹੋ ਤੁਰਿਆ ਯਾਰ।
ਉਹਨਾਂ ਲੋਕਾਂ ਕੋਲੇ ਪਹੁੰਚ ਵੀ ਹੈ ਨਹੀਂ ਬਈ 18 18 20 20 ਕਰੋੜ ਦੇ ਟੀਕੇ ਲਵਾਉਣ ਦੀ। ਸੋ ਆਓ ਮੇਰਾ ਵੀਰ, ਆਪਾਂ ਕੱਲ੍ਹ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਲੁਧਿਆਣੇ ਵੇਰਕਾ ਪਲਾਂਟ ਪਹੁੰਚ ਕੇ ਤੇ ਰੋਹ ਮਾਰਚ ਕਰਕੇ ਤੇ ਉਦੋਂ ਅਗਲਾ ਕਦਮ ਇਹ ਫੈਕਟਰੀਆਂ, ਇਹ ਜ਼ਹਿਰਾਂ, ਇਹ ਬੁੱਢੇ ਦਰਿਆ ਦਾ ਪਾਣੀ, ਇਹ ਜ਼ਹਿਰਾਂ, ਇਹ ਸੀਵਰੇਜ ਦਾ ਗੰਦ ਜੋ ਪੈ ਰਿਹਾ, ਜੋ ਪਸ਼ੂਆਂ ਦਾ ਗੋਹਾ ਮੂਤ ਪੈ ਰਿਹਾ ਡੇਅਰੀਆਂ ਦਾ, ਜੋ ਹਸਪਤਾਲਾਂ ਦਾ ਗੰਦ ਪੈ ਰਿਹਾ, ਬਿਮਾਰੀ ਪੈ ਰਹੀ ਹੈ ਜੋ ਆ ਕੇ ਪਾਣੀ ਦੇ ਵਿੱਚ, ਉਹ ਤੁਸੀਂ ਰੋਕਣੀ ਹੈ। ਅਗਲੇ ਮਹੀਨੇ ਆਪਾਂ ਇਹ ਚੱਕਣਾ ਹੀ ਚੱਕਣਾ ਕਦਮ। ਇਹ ਹੁਣ ਸਰਕਾਰ ਫੈਸਲਾ ਕਰ ਲੇ ਕਿ ਤੁਸੀਂ ਕਿੰਨਾਂ ਨਾਲੋਂ, ਕਾਰਪੋਰੇਟਾਂ ਨਾਲੋਂ, ਵੱਡੇ ਘਰਾਣਿਆਂ ਨਾਲੋਂ, ਇਹਨਾਂ ਫੈਕਟਰੀਆਂ ਨਾਲੋਂ ਤੁਸੀਂ ਲੋਕਾਂ ਨੂੰ ਜ਼ਿੰਦਗੀ ਦੇਣੀ ਹੈ ਕਿ ਮੌਤ ਦੇਣੀ ਹੈ, ਤੁਸੀਂ ਫੈਸਲਾ ਕਰਨਾ ਹੈ। ਤੇ ਪੰਜਾਬ ਪੂਰਾ ਹੁਣ ਤਾਂ ਮਾਹੌਲ ਬਣ ਰਿਹਾ ਪੂਰੇ ਪੰਜਾਬ 'ਚ, ਪੂਰਾ ਪੰਜਾਬ ਸੜਕਾਂ ਤੇ ਆਊਗਾ। ਮੈਂ ਫਿਰ ਕਹਿਣਾ, ਕੱਲਾ ਸਤਲੁਜ ਨਹੀਂ, ਰਾਵੀ, ਬਿਆਸ, ਕਾਲੀ ਚਿੱਟੀ ਵੇਈ, ਸਾਰੇ ਆਪਾਂ ਥੱਲੇ ਵੀ ਧਰਤੀ ਦੇ ਹੇਠੋਂ, ਇਹ ਸਾਰਾ ਪਹਿਰਾ ਲੋਕੋ ਆਪਾਂ ਨੂੰ ਉੱਠ ਕੇ ਦੇਣਾ ਪੈਣਾ ਜੇ ਆਪਣੀਆਂ ਨਸਲਾਂ ਤੇ ਆਪਣੀਆਂ ਜ਼ਿੰਦਗੀਆਂ ਬਚਾਉਣੀਆਂ। ਆਓ ਮੇਰਾ ਵੀਰ, ਕੱਲ੍ਹ ਮਿਲਦੇ ਹਾਂ ਲੁਧਿਆਣੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਦੱਸ ਦਈਏ ਕਿ ਗੋਗੀ ਨੇ ਕਿਹਾ ਹੈ ਕਿ ਪ੍ਰਦੂਸ਼ਣ ਬੋਰਡ ਅਤੇ ਸੀਵਰੇਜ ਬੋਰਡ ਦੇ ਅਧਿਕਾਰੀ ਬੁੱਢਾ ਦਰਿਆ ਦੀ ਸਫਾਈ ਕਰਨ ਵਿੱਚ ਬੁਰੀ ਤਰ੍ਹਾਂ ਫੇਲ ਹੋਏ ਨੇ। ਗੋਗੀ ਨੇ ਕਿਹਾ ਕਿ ਅੱਜ ਇਹ ਨੀਂਹ ਪੱਥਰ ਇਸ ਲਈ ਤੋੜਿਆ ਜਾ ਰਿਹਾ ਹੈ ਕਿਉਂਕਿ ਬੁੱਢਾ ਦਰਿਆ ਦੀ ਸਫਾਈ ਨਾ ਹੋਣ ਕਾਰਨ ਇਹ ਪੱਥਰ ਉਹਨਾਂ ਦੇ ਨਾਂ ਨੂੰ ਬਦਨਾਮ ਕਰ ਰਿਹਾ ਹੈ। ਦੱਸ ਦਈਏ ਕਿ ਇਸ ਪੱਥਰ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਅਤੇ ਗੁਰਪ੍ਰੀਤ ਗੋਗੀ ਦਾ ਨਾਮ ਲਿਖਿਆ ਹੋਇਆ ਸੀ। Bureau report, Central Punjab TV.